ਉੱਧਰ ਵੀ ਦੋ ਕੜਾਈ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਸਾਰੇ ਵਧੀਆ ਠੀਕ ਠਾਕ। ਟੇਲਰ ਸਾਹਿਬ ਆਪਦੀ ਡਿਊਟੀ ਤੇ ਰਹਿੰਦੇ ਨੇ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ।
ਬਹੁਤ ਸਖਤ ਡਿਊਟੀ ਹੈ ਇਹ। ਜੀ ਕਰਦਾ ਚਾਹੇ ਨਹੀਂ ਕਰਦਾ।
ਐਤਵਾਰ ਨੂੰ ਵੀ ਜਿਹੜੇ ਨਹੀਂ, ਜਿਹੜੇ ਜੌਬ ਕਰਦੇ ਉਹਨਾਂ ਨੂੰ ਐਤਵਾਰ ਨੂੰ ਵੀ ਛੁੱਟੀ ਹੁੰਦੀ ਆ।
ਛੁੱਟੀ ਹੈ, ਸਹੀ ਗੱਲ ਆ।
ਇਸ ਕੰਮ ਦੀ ਐਤਵਾਰ ਨੂੰ ਵੀ ਕੋਈ ਛੁੱਟੀ ਨਹੀਂ।
ਜੋਬ ਵਾਲਿਆਂ ਨੂੰ ਵੈਸੇ ਵੀ ਕਿਸੇ ਨੂੰ ਦੋ ਵਜੇ ਛੁੱਟੀ, ਕਿਸੇ ਨੂੰ ਤਿੰਨ ਵਜੇ ਛੁੱਟੀ।
ਹਾਂ, ਇਹਨਾਂ ਨੂੰ ਕੋਈ ਛੁੱਟੀ ਨਹੀਂ।
ਇੱਧਰ ਟਾਈਮ ਵੇਖ ਲਓ, ਸਵਾ ਪੰਜ, ਧਾਰਾਂ ਦਾ ਟਾਈਮ ਹੋ ਗਿਆ ਬਸ ਹੁਣ।
ਇਹ ਆਲੂ ਸਵਾਰੀ,
ਫਿਰ ਵੀ ਕੋਈ ਛੁੱਟੀ ਨਹੀਂ ਗੀ।
ਇਹ ਆ ਲਓ ਜੀ, ਸਵਾ ਪੰਜ ਹੋ ਗਏ, ਇਹਨਾਂ ਨੂੰ ਕੋਈ ਛੁੱਟੀ ਨਹੀਂ। ਇਹ ਇੱਧਰ ਬਰਬਰੀ ਸਿਉਂ ਰਹੇ ਨੇ, ਚਲੋ ਲੱਗੇ ਰਹੋ। ਇੱਧਰ ਹਰਿੰਦਰ ਜੀ ਖੇਡ ਰਹੇ ਨੇ ਗੇਮ। ਸੋ ਆਪਾਂ ਇੱਧਰ ਧਰ ਲਈ ਸਬਜ਼ੀ। ਅੱਜ ਆਪਾਂ ਸਬਜ਼ੀ ਨਾ ਅੰਦਰ ਧਰੀ, ਹੁਣ ਕਿੰਨੇ ਦਿਨ ਹੋ ਗਏ ਆਪਾਂ ਬਾਹਰ ਅੱਗ ਨਹੀਂ ਮਚਾਉਂਦੇ, ਆਪਾਂ ਤੋਰੀਆਂ ਦੀ ਸਬਜ਼ੀ ਬਣਾ ਰਹੇ ਹਾਂ।
ਹਵਾ ਹੀ ਬਹੁਤ ਆਉਂਦੀ, ਹਵਾ ਹੀ ਬਹੁਤ ਆਉਂਦੀ।
ਹਵਾ ਬਹੁਤ ਜ਼ਿਆਦੇ ਆ ਤੇ ਖੁਸ਼ਕ ਹਵਾ ਵਗਦੀ ਵੈਸੇ ਵੀ, ਇੱਕ ਨਾ ਧੂਏ ਕਰਕੇ ਸਾਰੇ ਐਂ ਹੋ ਜਾਂਦਾ ਵੀ ਟਾਈਮ ਨਾਲ ਹੀ ਧੂੰਆਂ ਧੂੰਆਂ, ਹਨੇਰਾ ਹਨੇਰਾ ਜਿਹਾ ਲੱਗਣ ਲੱਗ ਜਾਂਦਾ। ਤੇ ਆ ਜਾਓ ਜੀ, ਖਾਓ ਪਕੌੜੇ ਤੇ ਜਲੇਬੀਆਂ। ਇਹ ਆਈਆਂ ਜੀ ਆਪਣੇ ਗਵਾਂਢੀਆਂ ਦੇ ਘਰੋਂ, ਉਹ ਅੱਜ ਗਏ ਸੀਗੇ ਭੋਗ ਤੇ, ਉਹਨਾਂ ਦੀ ਰਿਸ਼ਤੇਦਾਰੀ 'ਚ ਮਰਗ ਹੋਈ ਸੀ। ਤੇ ਪਰ ਜਿਹੜਾ ਬਾਪੂ ਦੀ ਮਰਗ ਹੋਈ ਸੀਗੀ ਉਹ ਬਹੁਤ ਵੱਡੀ ਉਮਰ ਦੇ ਸੀਗੇ, ਉਹਨਾਂ ਦੇ ਪੋਤਿਆਂ ਵੀ ਵਿਆਹੇ ਹੋਏ ਆ, ਪੜੋਤਿਆਂ ਵਾਲੇ ਸੀ, ਹਨਾ, ਪੜੋਤਿਆਂ ਵਾਲੇ ਸੀ ਉਹ, ਬਹੁਤ ਵੱਡੇ ਹੋ ਕੇ ਮੁੱਕੇ ਨੇ।
ਹੂੰ।
ਉਹਨਾਂ ਨੇ ਉਹਨਾਂ ਦੀਆਂ ਜਲੇਬੀਆਂ ਪਕਾਈਆਂ ਸੀ ਕਿਉਂਕਿ ਉਹਨਾਂ ਜ਼ਿਆਦਾਤਰ ਸਾਰੀ ਫੈਮਿਲੀ ਬਾਹਰ ਆ। ਸੋ ਇਹ ਆਪਣੇ ਗੁਆਂਢੀ ਦੇ ਕੇ ਗਏ ਨੇ। ਤੇ ਇੱਧਰ ਫੇਰ ਅੱਜ ਆਪਣੇ ਪੇਕਿਆਂ ਤੋਂ ਸਮਾਨ ਆ ਗਿਆ। ਤੁਸੀਂ ਵੀ ਕਹੋਗੇ ਵੀ ਇਹਨਾਂ ਦੇ ਪੇਕਿਆਂ ਤੋਂ ਇੰਨਾ ਸਮਾਨ ਆਉਂਦਾ। ਅਮਰੂਦ ਤੇ ਔਲੇ ਆ ਗਏ ਫੇਰ। ਆਪਾਂ ਇਹਨਾਂ ਦੀ ਫੇਰ ਕੋਈ ਬਣਾਵਾਂਗੇ ਅਚਾਰ ਨਵੇਂ ਤਰੀਕੇ ਦਾ, ਤੇ ਉਹਦੀ ਆਪਾਂ ਤੁਹਾਨੂੰ ਰੈਸਪੀ ਦਵਾਂਗੇ। ਇੱਧਰ ਆ ਗਏ ਅਮਰੂਦ ਤੇ ਆ ਆ ਗਏ ਜੀ ਚੁੱਬੜ ਚਟਨੀ ਬਣਾਉਣ ਨੂੰ। ਅੱਜ ਦਰਅਸਲ ਡੈਡੀ ਆਏ ਸੀਗੇ।
ਡੈਡੀ ਆਏ ਸੀ, ਉਹ ਗਏ ਦਵਾਈ ਲੈਣ ਮੋਗੇ।
ਹੂੰ ਡੈਡੀ ਮੋਗੇ ਗਏ ਆ।
ਡੈਡੀ ਦੇ ਨਾ ਗਿੱਟੇ ਦਾ ਆਪਰੇਸ਼ਨ ਹੋਇਆ ਸੀ, ਉਹ ਪਰ ਪੈਰ ਨੂੰ ਜਿਹੜੀ ਸੋਜ ਬਹੁਤ ਜ਼ਿਆਦਾ ਆਉਂਦੀ। ਅੱਜ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਡੈਡੀ ਦੇ ਪੈਰ ਦਾ ਤੇ ਲੱਤ ਦਾ।
ਡੈਡੀ ਦਾ ਨਾ ਪੈਰ ਕਾਫੀ ਸੁੱਜ ਜਾਂਦਾ, ਆਪਰੇਸ਼ਨ ਹੋਇਆ ਸੀ ਤੇ ਉਹਨਾਂ ਦੇ ਰਾਡ ਪਾਈ ਵੀ ਆ।
ਤੁਰਦੇ ਫਿਰਦੇ ਆ ਜਦੋਂ ਤੇ ਉਦੋਂ ਬਸ ਥੋੜਾ ਜਿਹਾ ਤੁਰਨ ਫਿਰਨ ਨਾਲ ਹੀ ਤੇ ਬਹੁਤ ਜ਼ਿਆਦਾ ਜਿਹੜੀ ਸੋਜ ਆ ਜਾਂਦੀ ਆ।
ਹੂੰ
ਹਰਮਨ ਦੇ ਡੈਡੀ ਉਹਨੂੰ ਲੈ ਕੇ ਗਏ ਉਹਨਾਂ ਨੂੰ ਮੋਗੇ ਦਿਖਾਉਣ ਵਾਸਤੇ ਪੈਰ।
ਤੇ ਉਹ ਡੈਡੀ ਅੱਜ ਉੱਧਰੋਂ ਆਏ ਸੀ ਦਵਾਈ ਲੈਣ ਵਾਸਤੇ, ਇੱਥੋਂ ਬਾਈ ਦੇ ਨਾਲ ਗਏ ਆ ਤੇ ਉਹ ਲੈ ਕੇ ਆਏ ਸੀਗੇ, ਅਮਰੂਦ ਲੈ ਕੇ ਆਏ ਸੀ ਤੇ ਔਲੇ, ਕਿਉਂਕਿ ਉਹਨਾਂ ਦੇ ਲੱਗਦੇ ਆ ਅਮਰੂਦ ਵੀ ਉਹਨਾਂ ਦੇ ਘਰੇ ਲੱਗਦੇ ਆ, ਔਲੇ ਵੀ ਲੱਗਦੇ ਆ। ਸੋ ਜਦੋਂ ਉਹ ਆਉਂਦੇ ਹੁੰਦੇ ਆ ਤੇ ਫਿਰ ਇਹ ਇੱਕ ਦੋ ਚੀਜ਼ਾਂ ਜੋ ਉਹਨਾਂ ਦੇ ਘਰੇ ਲੱਗਦਾ ਹੁੰਦਾ, ਕੋਈ ਵੀ ਸਬਜ਼ੀ ਜਾਂ ਕੁਛ ਵੀ, ਉਹ ਸਾਨੂੰ ਦੇ ਜਾਂਦੇ ਹੁੰਦੇ ਆ। ਦੀਦੀ ਇੱਧਰ ਲਾਈਨਿੰਗ ਅਟੈਚ ਕਰ ਰਹੇ ਆ ਸੂਟ ਦੀ। ਕਈ ਵੈਸੇ ਇਹ ਚੀਜ਼ ਨਾ ਗੰਮ ਨਾਲ ਆ ਜਿਹੜੀ ਉਹ ਟੇਪ ਆਉਂਦੀ ਨਾ, ਡਬਲ ਸਾਈਡਡ ਜੀ ਆਉਂਦੀ ਆ, ਉਹਦੇ ਨਾਲ ਇਹ ਕਰ ਲੈਂਦੇ ਆ, ਰਿਵਰਸੀਬਲ ਟੇਪ ਕਹਿੰਦੇ ਆ ਉਹਨੂੰ। ਪਰ ਆਪਾਂ ਤਾਂ ਸੀਨ ਲਾ ਕੇ ਕਰਦੇ ਹੁੰਦੇ ਆ ਇਹਦੇ ਨਾਲ, ਵੀ ਸੌਖਾ ਲੱਗਦਾ ਇਹ ਤਰੀਕਾ। ਜਿੰਨੇ ਚਿਰ 'ਚ ਆਪਾਂ ਗੰਮ ਵਗੈਰਾ ਲਾ ਕੇ ਚਿਪਕਾਉਂਦੇ ਆ, ਉਦੋਂ ਨੂੰ ਫਿਰ ਆਪਾਂ ਸੀਨ ਹੀ ਲਾ ਲੈਂਦੇ ਆ।
ਆਪਾਂ ਨਾਲ ਸ਼ੁਰੂ ਤੋਂ ਹੀ ਇਹ ਤਰੀਕਾ ਜਿਹੜਾ ਵਰਤਦੇ ਆ ਤੇ ਆਪਾਂ ਉਹੀ ਵਰਤੀਦਾ।
ਹਾਂ, ਵੈਸੇ ਹੁਣ ਤਾਂ ਬਹੁਤ ਨਵੇਂ ਨਵੇਂ ਤਰੀਕੇ ਆ ਗਏ ਆ।
ਹੂੰ।
ਰਿਵਰਸੀਬਲ ਟੇਪ ਆਉਂਦੀ ਆ, ਇੱਕ ਉਹ ਗੰਮ ਆਉਂਦੀ ਆ, ਉਹਦੇ ਨਾਲ ਵੀ ਚਿਪਕਾ ਸਕਦੇ ਆ। ਸੋ ਆਪਾਂ ਪਰ ਇਹਦੇ ਨਾਲ ਹੀ ਚਿਪਕਾ ਲੈਂਦੇ ਆ। ਤੇ ਹੁਣ ਆਪਣੇ ਸਵਾ ਪੰਜ ਹੋ ਗਏ, ਧਾਰਾਂ ਦਾ ਟਾਈਮ ਆ, ਤੇ ਆਪਾਂ ਹੁਣ ਧਾਰਾਂ ਚੋ ਕੇ ਆਉਂਦੇ ਆ।
ਧਾਰਾਂ ਦਾ ਟਾਈਮ ਹੋ ਗਿਆ।
ਸੋ ਬਾਅਦ ਵਿੱਚ ਬਸ ਆਪਾਂ ਰੋਟੀ ਪਕਾਵਾਂਗੇ। ਬਾਈ ਹੋਣੇ ਹਜੇ ਬਾਈ ਆਏ ਨਹੀਂਗੇ, ਸ਼ਾਇਦ ਵੀ ਉੱਥੋਂ ਲੇਟ ਹੋ ਗਏ ਹੋਣੇ ਆ, ਤੇ ਡੈਡੀ ਨੂੰ ਫਿਰ ਸਿੱਧਾ ਬੱਸ ਚੜ੍ਹਾ ਦੇਣਗੇ।
ਕਿਉਂਕਿ ਜਿਹੜਾ ਡਾਕਟਰ ਆ ਨਾ ਕਾਫੀ ਲੇਟ ਬਹਿੰਦਾ। ਫੋਨ ਕਰਕੇ ਪਹਿਲਾਂ ਪੁੱਛਿਆ ਸੀ, ਡੈਡੀ ਆ ਗਏ ਸੀ ਦਸ ਵਜੇ ਤੇ ਫੋਨ ਕਰਕੇ ਪੁੱਛਿਆ ਸੀ ਤੇ ਉੱਥੇ ਉਹ ਕਹਿੰਦੇ ਵੀ ਡਾਕਟਰ ਸਾਹਿਬ ਇੱਕ ਤਾਂ ਹੈ ਨਹੀਂ ਗੇ, ਜਿਹੜੇ ਦੂਸਰੇ ਹੈਗੇ ਤੇ ਉਹ ਬੈਠਣਗੇ ਦੋ ਵਜੇ। ਫਿਰ ਇਸੇ ਲਈ ਘਰੋਂ ਹੀ ਸਵਾ ਇੱਕ ਵਜੇ ਤੱਕ ਘਰੋਂ ਹੀ ਗਏ ਆ ਉਹ। ਤੇ ਫਿਰ ਉੱਥੇ ਹੁਣ ਪਤਾ ਨਹੀਂ ਵੀ ਵਾਰੀ ਕਿੰਨੇ ਵਜੇ ਆਈ ਹੈ, ਕੀ ਹੈ ਕੀ ਨਹੀਂ। ਬਹੁਤ ਜ਼ਿਆਦਾ ਭੀੜ ਹੁੰਦੀ ਹੈ ਡਾਕਟਰ ਦੇ ਵੀ ਉੱਥੇ। ਇਹ ਨਹੀਂ ਪਤਾ ਵੀ ਸ਼ਾਇਦ ਉੱਧਰ ਦੁਕਾਨ ਤੇ ਹੀ ਆ ਗਏ ਹੋਣ।
ਹਾਂ, ਬਾਈ ਸ਼ਾਇਦ ਉੱਥੇ ਆ ਗਏ ਹੋਣ, ਕਿਉਂਕਿ ਡੈਡੀ ਨੂੰ ਉੱਥੋਂ ਉਹਨਾਂ ਨੇ ਬੱਸ ਚੜ੍ਹਾ ਦੇਣਾ, ਚਾਹੇ ਤਾਂ ਚੌਂਕ ਤੋਂ ਬੱਸ ਚੜ੍ਹਾ ਦੇਣਗੇ ਤੇ ਚਾਹੇ ਅੱਡੇ 'ਚੋਂ ਬੱਸ ਚੜ੍ਹਾ ਦੇਣਗੇ।
ਬੱਸ ਤੇ ਚੜ੍ਹਾਤਾ ਹੋਣਾ ਚੌਂਕ ਚੋਂ। ਹਾਂ,
ਤੇ ਬਾਈ ਸ਼ਾਇਦ ਦੁਕਾਨ ਤੇ ਆ ਗਏ ਹੁਣ ਸਿੱਧਾ ਉੱਥੋਂ। ਸੋ ਆਪਾਂ ਹੁਣ ਧਾਰਾਂ ਵੱਲ ਚੱਲਦੇ ਹਾਂ। ਇੱਧਰ ਆਪਣੀ ਸਬਜ਼ੀ ਬਣ ਗਈ ਆ, ਧਾਰਾਂ ਚੋ ਲਈਏ। ਲਓ ਜੀ, ਆਪਾਂ ਧਾਰਾਂ ਚੋ ਲਈਆਂ ਤੇ ਜਲੇਬੀ ਖਾਣ ਲੱਗੇ ਆ। ਹੈਗਾ ਨੀ?
ਉਹ ਖੜਾ
ਅੱਛਾ, ਹਰਮਨ ਆਪਦੇ ਦੋਸਤ ਨੂੰ ਮਿਲਣ ਗਿਆ ਉਹ ਤੇ ਉਹ ਸਾਹਮਣੇ ਘਰ ਵਾਲਿਆਂ ਦੇ ਮੁੰਡੇ ਨੂੰ।
ਉੱਥੇ। ਜਿਹੜੀ ਲੀਹਾਂ ਚ ਪਰਾਲੀ ਸੀ ਉਹ ਸਾਰੀ ਮੱਚ ਗਈ ਆ।
ਹੂੰ,
ਉੱਥੇ ਹੀ ਖੜੇ ਹੋਏ।
ਹੁਣ ਤਾਂ ਵਿਰਲੀ ਵਿਰਲੀ ਅੱਗ ਲਾਉਂਦੇ ਆ। ਅੱਛਾ, ਇੱਧਰ ਆਪਣੇ ਸੁਬਾਹ ਮੰਮੀ ਨੇ ਲਾ ਲਏ, ਮੈਨੂੰ ਲੱਗਦਾ ਚੌਲੇ ਲੱਗੇ ਸੀ ਹਨਾ
ਹਾਂ, ਲਾਏ ਆ, ਹਜੇ ਵੀ ਉਹ ਲੱਗੇ ਪਏ ਆ।
ਆਪਣੀ ਸਬਜ਼ੀ।
ਹੋਰ ਇੱਕ ਦਿਨ ਠਹਿਰ ਕੇ ਫੇਰ ਬਸ ਤੋੜਨ ਵਾਲੇ, ਫਿਰ ਡੰਗ ਹੋ ਜਾਊਗਾ।
ਹੂੰ, ਆ ਕੀ ਆ? ਹਲਦੀ?
ਜ਼ਿਆਦੇ ਲੱਗਣ ਲੱਗ ਗਏ।
ਮੈਨੂੰ ਇਹਦਾ ਨਹੀਂ ਪਤਾ ਕੀ ਆ। ਹਲਦੀ,
ਮੈਨੂੰ ਤਾਂ ਆਪ ਨੀ ਪਤਾ ਗਾ।
ਇਹ ਹਲਦੀ ਹੈ ਸ਼ਾਇਦ। ਇੱਧਰ ਪਾਲਕ ਤੇ ਆ ਚੌਲੇ। ਇਹ ਚੌਲਿਆਂ ਦੀ ਵੱਲ ਤਾਂ ਆਪਣੀ ਵਾਹਵਾ ਤੋਂ ਵਾਧੂ ਲੱਗੇ ਹੋਏ ਆ ਵੇ।
ਹਾਂ,
ਆ ਵੇਖੋ,
ਤੋੜੇ ਵੀ ਪਏ ਆ ਕੁਛ ਘਰੇ, ਹੁਣ ਡੰਗ ਹੋ ਜਾਊਗਾ, ਕੱਲ ਨੂੰ ਸਬਜ਼ੀ ਬਣ ਜਾਊਗੀ ਦੋਵਾਂ।
ਚੌਲੇ ਲੱਗੇ ਪਏ ਆ। ਹਾਂ, ਕੱਲ ਨੂੰ ਸਬਜ਼ੀ ਬਣ ਜੂ ਆਪਣੀ ਇੱਕ ਡੰਗ ਦੀ।
ਇਹ ਵੱਲ ਜੀ ਤਾਂ ਵਾਹਵਾ ਫੈਲੀ ਪਈ ਆ ਵੇ। ਇੱਧਰ ਆਪਣੇ ਅਨਾਰਾਂ ਦਾ ਬੂਟਾ, ਇਹਨੂੰ ਅਨਾਰ ਲੱਗਦੇ ਹੁੰਦੇ ਆ।
ਜਾਮਨ ਦਾ ਬੂਟਾ ਕਿੱਡਾ ਹੋ ਗਿਆ ਨਾ ਉਹ।
ਤੇ ਆ ਜਾਮਨ ਨਾਲ, ਹਾਂ, ਗੜਕਾ ਗੁੜਕਾ ਪਹਿਲਾਂ ਆਪਾਂ ਸਿੱਟਦੇ ਰਹੇ ਆ ਇੱਧਰ ਹਨਾ,
ਜਿਹੜਾ ਕੁਛ ਲਾਉਂਦੇ ਆ ਤਾਂ ਲੱਗਦਾ ਨਹੀਂਗਾ, ਇਹ ਆਪੇ ਹੋ ਗਿਆ।
ਇਹ ਆਪੇ ਹੋ ਗਿਆ।
ਅਮਰੂਦ ਲਾਉਂਦੇ ਆ ਕਿੰਨੇ ਚਿਰ ਦੇ, ਉਹ ਲੱਗਦੇ ਨਹੀਂ।
ਹੂੰ ਸਾਡੇ ਅਮਰੂਦ ਹੁੰਦੇ ਨਹੀਂ। ਸਾਡਾ ਨਾ ਪਾਣੀ ਸ਼ੁਕਰੇ ਵਾਲਾ ਵਾਹਨ ਚਿੱਟੇ ਚਿੱਟੇ ਹੋਏ ਪਏ ਵਿੱਚੋਂ, ਤਾਂ ਹੀ ਸਾਡੀ ਚੀਜ਼ ਨਹੀਂ ਛੇਤੀ ਵੱਧਦੀ ਗੀ। ਖਾਈ ਵਾਲਿਆਂ ਦੇ ਨਾ ਪਾਣੀ ਵਧੀਆ, ਤਾਂ ਹੀ ਚੀਜ਼ ਜਿਹੜੀ ਉਹ ਛੇਤੀ ਹੋ ਜਾਂਦੀ ਆ। ਦੀਦੀ ਆਏ ਸੀ ਹਰਮਨ ਨੂੰ ਵੇਖਣ।
ਹੋਰ ਨਾਲੇ ਮੈਂ ਕਿਹਾ ਬਾਹਰ ਗੇੜਾ ਕੱਢ ਲੈ, ਅੰਦਰ ਹੀ ਬੈਠੇ ਰਹੀਦਾ ਸਾਰੀ ਦਿਹਾੜੀ। ਅੱਜ ਥੋੜਾ ਜਿਹਾ ਘੱਟ ਆ ਧੂੰਆਂ ਜਿਹਾ।
ਹੂੰ
ਅੱਜ ਹਜੇ ਦੂਰ ਦੂਰ ਤੱਕ ਵਧੀਆ ਸਾਫ਼-ਸਾਫ਼ ਦਿੰਦਾ। ਕੱਲ ਤਾਂ ਇਸ ਵੇਲੇ ਕੋਈ ਹਾਲ ਨਹੀਂ ਸੀਗਾ। ਕੱਲ ਤਾਂ ਜਦੋਂ ਧਾਰਾਂ ਚੋਈਆਂ ਉਦੋਂ ਹੀ ਐਂ ਲੱਗਦਾ ਸੀ ਜਿਵੇਂ ਬਸ ਰਾਤ ਹੋ ਗਈ ਹੁੰਦੀ ਹੈ। ਅੱਜ ਤਾਂ ਹੁਣ ਮਤਲਬ ਪੌਣੇ ਛੇ ਹੋ ਚੱਲੇ ਆ ਤੇ ਹਜੇ ਕਾਫੀ ਸਾਫ਼ ਆ।
ਹਾਂ, ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ।
ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰ, ਕਮੈਂਟ ਵੀ ਜ਼ਰੂਰ ਕਰਿਆ ਕਰੋ ਸੋਹਣਾ ਜਿਹਾ ਵੀਡੀਓ ਦੇਖ ਕੇ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ।
ਸੋ ਇੰਨੇ ਨਾਲ ਆਪਾਂ ਨੂੰ ਹਨਾ ਵਧੀਆ ਹੁੰਦਾ ਵੀ ਆਪਣੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ, ਹੌਸਲਾ ਜਿਹਾ ਮਿਲਦਾ, ਫਿਰ ਆਪਾਂ ਵੀ ਹੋਰ ਵੀਡੀਓ ਬਣਾਉਣ ਨੂੰ ਜੀ ਕਰਦਾ। ਤੇ ਜੇ ਸਾਨੂੰ ਸਾਡੀ ਕੋਈ ਵੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਚੰਗੀ ਲੱਗਦੀ, ਕੋਈ ਰੈਸਪੀ ਵਾਲੀ, ਤਾਂ ਪਲੀਜ਼ ਉਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਸ਼ਾਮ ਦਾ ਟਾਈਮ, ਆਪਣੇ ਖੇਤਾਂ ਦਾ ਮਾਹੌਲ ਵੇਖ ਲਓ। ਚਲੋ ਜੀ, ਆਪਾਂ ਹੁਣ ਨਾ ਦੁੱਧ ਗਰਮ ਕਰਦੇ ਹਾਂ। ਲਓ ਜੀ, ਆਪਾਂ ਰੋਟੀਆਂ ਪਕਾ ਲਈਆਂ ਤੇ ਅੱਜ ਆਪਣੇ ਬਣੀ ਸੀ ਤੋਰੀਆਂ ਦੀ ਸਬਜ਼ੀ। ਦੀਦੀ ਉਹਦੇ ਨਾਲ ਰੋਟੀ ਖਾ ਰਹੇ, ਉਹ ਵੀ ਹੱਥ ਤੇ ਕੌਲੀ ਧਰ ਕੇ। ਤੇ ਇੱਧਰ
ਪਲੇਟ 'ਚ ਰੱਖੀ ਰੋਟੀ ਨਾ ਮੈਨੂੰ ਗਿੱਲੀ ਜਿਹੀ ਲੱਗਣ ਲੱਗ ਜਾਂਦੀ ਆ।
ਇੱਧਰ ਹਰਮਨ ਵੀ ਚਟਨੀ, ਮੱਖਣੀ ਤੇ ਦਹੀਂ, ਤੇ ਇੱਧਰ ਹਰਿੰਦਰ ਕੋਲੇ ਵੀ ਚਟਨੀ, ਮੱਖਣੀ ਤੇ ਦਹੀਂ ਸੀ। ਦੋਨਾਂ ਨੇ ਤੋਰੀਆਂ ਦੀ ਸਬਜ਼ੀ ਨਹੀਂ ਖਾਧੀ, ਦੋਵਾਂ ਨੇ।
ਹਾਂ ਜੀ, ਪਰਸੋਂ ਕੱਲ ਪਰਸੋਂ ਦਾ ਬਣਾਈ ਹੁੰਦੀ ਹੈ।
ਇਹ ਐਂ ਕਹਿੰਦੇ ਕੱਲ੍ਹ ਪਰਸੋਂ ਬਣਾਈ ਸੀ, ਸਾਨੂੰ ਨਹੀਂ ਚੰਗੀ ਲੱਗਦੀ। ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਨਾਲ ਨਾਲ ਐਲ ਸੀ ਡੀ ਦੇਖ ਰਹੇ ਤੇ ਨਾਲ ਨਾਲ ਖਾ ਰਹੇ ਰੋਟੀ। ਸੋ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।